ਵਾਹਿਗੁਰੂ ਜੀ, ਮੇਰਾ ਨਾਮ ਹੈ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਇੱਕ ਜ਼ਮੀਨ ਦਾ ਟੱਕ ਲੈ ਕੇ ਆਪਾਂ ਹਾਜ਼ਰ ਹੋ ਚੁੱਕੇ ਹਾਂ। ਬਹੁਤ ਸਾਰੇ ਵੀਰਾਂ ਦੇ ਕਮੈਂਟ ਸੀਗੇ ਸਾਨੂੰ ਆਹ ਏਰੀਆ ਦੇ ਵਿੱਚ ਵਧੀਆ ਜ਼ਮੀਨ ਚਾਹੀਦੀ ਆ। ਸਾਰੇ ਵੀਰਾਂ ਦੇ ਅਕਸਰ ਇਹੀ ਕਮੈਂਟ ਹੁੰਦੇ ਆ ਵੀ ਸਾਨੂੰ ਵਧੀਆ ਜ਼ਮੀਨ ਚਾਹੀਦੀ ਆ। ਆਪਣੇ ਕੋਲ ਜਿੰਨੀਆਂ ਜ਼ਮੀਨਾਂ ਆਉਂਦੀਆਂ ਆਪਾਂ ਇੱਕ ਨੰਬਰ ਟੌਪ ਦੀਆਂ ਜ਼ਮੀਨਾਂ ਹੀ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਅੱਜ ਦੀ ਜ਼ਮੀਨ ਵੀ ਬਹੁਤ ਟੌਪ ਦੀ ਆ, ਬਹੁਤ ਸੋਹਣੀ ਲੋਕੇਸ਼ਨ ਉੱਤੇ ਆ, ਬਹੁਤ ਵਧੀਆ ਭਾਅ ਦੇ ਵਿੱਚ ਆ, ਹਨਾ, ਹਰ ਪੱਖੋਂ ਜ਼ਮੀਨ ਬਹੁਤ ਵਧੀਆ ਜੀ। ਠੀਕ ਹੈ ਜੀ, ਸਾਰੀ ਜਾਣਕਾਰੀ ਇਸੇ ਵੀਡੀਓ ਦੇ ਵਿੱਚ ਮਿਲੂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਐਂਡ ਤੱਕ ਤੁਹਾਡੇ ਸਾਰੇ ਜਵਾਬ ਜੋ ਵੀ ਕੁਐਸਚਨ ਹੁੰਦੇ ਆ ਸਾਰੇ ਕਲੀਅਰ ਹੋ ਜਾਂਦੇ ਆ। ਰੇਟ ਕਿਹੋ ਜਿਹਾ, ਏਰੀਆ ਕਿਹੋ ਜਿਹਾ, ਮਾਹੌਲ ਹੈ, ਕਿੰਨਾ ਕੁ ਫੁੱਟ ਤੇ ਪਾਣੀ ਹੈ ਜੀ, ਕਿਹੋ ਜਿਹਾ ਪਾਣੀ ਹੈ, ਨਹਿਰ ਦਾ ਪਾਣੀ ਹੈਗਾ ਨਾ, ਸਾਰੀ ਚੀਜ਼ ਅਸੀਂ ਡਿਸਕਲੋਜ਼ ਕਰਦੇ ਹਾਂ ਜੀ। ਉਸ ਤੋਂ ਪਹਿਲਾਂ ਸਾਡਾ WhatsApp number note ਕਰ ਲਓ, ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਜ਼ਮੀਨ ਖਰੀਦਣਾ ਚਾਹੁੰਦੇ ਹੋ ਤੇ ਖਰੀਦਣ ਲਈ ਤੁਸੀਂ ਕਮੈਂਟ ਕਰਨਾ ਸਾਨੂੰ ਆਪਦਾ ਏਰੀਆ, ਬਲਾਕ ਜੋ ਵੀ ਪੈਂਦਾ ਤੁਹਾਨੂੰ ਵੀ ਕਹੀ ਜਿਹੀ ਜ਼ਮੀਨ ਚਾਹੀਦੀ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਨੰਬਰ ਤੁਹਾਡੀ ਸਕਰੀਨ ਤੇ ਆ ਚੁੱਕਿਆ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਨੰਬਰ ਹੈ ਜੀ। ਇਹ ਨੰਬਰ ਦੇ ਉੱਤੇ ਤੁਸੀਂ ਆਪਣੀ ਜ਼ਮੀਨ ਦੀ ਵੀਡੀਓ ਇਸ ਤਰ੍ਹਾਂ ਫੋਨ ਫੜ ਕੇ ਬਣਾਉਣੀ ਆ, ਸਾਰਾ ਵਾਹਣ ਦਿਖਾਉਣਾ, ਆਪਦਾ ਵਾਹਣ ਦੇ ਵਿੱਚ ਚੋਆ ਕਿੰਨੇ ਫੁੱਟ ਹੈ, ਕਿੰਨੀ ਜ਼ਮੀਨ ਹੈ, ਲਿੰਕ ਰੋਡ ਤੇ ਲੱਗਦੀ ਹੈ, ਕਿਹੋ ਜਿਹਾ ਰਸਤਾ ਹੈ, ਕੱਚੀ ਪਹੀ ਤੇ ਲੱਗਦੀ, ਤਕਸੀਮ ਟੱਕ ਹੈਗਾ ਕਿ ਨਹੀਂ, ਹਰ ਇੱਕ ਚੀਜ਼ ਜੋ ਵੀ ਆਪਾਂ ਇੱਕ ਸੌਦਾ ਕਰਨ ਵੇਲੇ ਆਪਾਂ ਨੂੰ ਲੋੜੀਂਦੀ ਹੁੰਦੀ ਹੈ ਸਾਰੀ ਜਾਣਕਾਰੀ ਤੁਸੀਂ ਦੇਣੀ ਹੈ। ਉਦੋਂ ਬਾਅਦ ਤੁਹਾਡੀ ਐਡ ਆ ਜਿਹੜੀ ਆਪਣੇ ਚੈਨਲ ਤੇ ਅਸੀਂ ਲਗਾ ਦਿਆਂਗੇ ਜੀ। ਠੀਕ ਹੈ ਜੀ, ਹੁਣ ਵੱਧਦੇ ਆਪਾਂ ਮੇਨ ਵੀਡੀਓ ਵੱਲ ਜਿਹਦੇ ਕਰਕੇ ਆਪਾਂ ਇਹ ਵੀਡੀਓ ਸਟਾਰਟ ਕੀਤੀ ਹੈ ਜੀ। ਅੱਜ ਆਪਣੇ ਕੋਲੇ ਪੈਂਤੀ ਕਿੱਲੇ ਜ਼ਮੀਨ ਦਾ ਇੱਕ ਬਹੁਤ ਵਧੀਆ ਸੋਹਣਾ ਟੱਕ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ ਜੀ। ਪੈਂਤੀ ਕਿੱਲੇ ਵਿਕਾਊ ਆਏ ਨੇ ਆਪਣੇ ਕੋਲੇ। ਪਾਣੀ ਦੀ ਸਾਧਨ ਦੀ ਗੱਲ ਕਰੀਏ ਤਾਂ ਤੁਹਾਨੂੰ ਦਸ ਗਿਆਰਾਂ ਕਿੱਲਿਆਂ ਤੇ ਮੋਟਰ ਦੇਖਣ ਨੂੰ ਮਿਲ ਜੂਗੀ, ਜਾਣੀ ਕਿ ਤਿੰਨ ਮੋਟਰਾਂ ਲੱਗੀਆਂ ਹੋਈਆਂ ਨੇ ਜੀ ਪੈਂਤੀ ਕਿੱਲਿਆਂ ਦੇ ਵਿੱਚ, ਬਿਲਕੁਲ ਇੱਕ ਟੱਕ ਮਿਲੂਗਾ ਤੁਹਾਨੂੰ। ਸਾਰੇ ਵਾਹਣ 'ਚ ਵੱਡੀ ਗੱਲ ਇਹ ਹੈ ਕਿ ਝੋਨਾ ਲੱਗਦਾ, ਠੀਕ ਹੈ ਜੀ, ਕੋਈ ਕਿੱਲਾ ਤੁਹਾਨੂੰ ਇਹੋ ਜਿਹਾ ਨਹੀਂ ਮਿਲੂਗਾ ਜਿੱਥੇ ਕੋਈ ਉੱਚਾ ਪਿਆ ਹੋਊ ਜਾਂ ਕੋਈ ਨਰਮੇ ਵਾਲਾ, ਹੈ ਨਾ, ਵਿੱਚ ਹੁੰਦਾ ਵੀ ਕੁਛ ਵਾਹਣ ਬਈ ਉੱਚਾ ਪਿਆ ਇੱਥੇ ਨਰਮਾ ਲੱਗਦਾ, ਇਹੋ ਜਿਹਾ ਕੁਛ ਨਹੀਂ ਹੈਗਾ। ਸਾਰੇ ਵਾਹਣ ਦੇ ਵਿੱਚ ਝੋਨਾ ਲੱਗਦਾ, ਇੱਕ ਨੰਬਰ ਮਿੱਟੀ ਹੈ, ਇੱਕ ਨੰਬਰ ਪਾਣੀ ਹੈ, ਵਧੀਆ ਏਰੀਆ, ਵਧੀਆ ਮਾਹੌਲ, ਚਾਰ ਪਾਸੇ ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਕੋਈ ਰਸਤੇ ਦਾ ਰੌਲਾ ਨਹੀਂ, ਵਧੀਆ ਓਕੇ ਕੰਡੀਸ਼ਨ ਦਾ ਵਾਹਣ ਹੈ। ਰਸਤੇ ਵਾਲੀ ਤਾਂ ਗੱਲ ਹੀ ਛੱਡ ਦਿਓ ਤੁਸੀਂ, ਕਿਉਂਕਿ ਤਿੰਨ ਕਿੱਲੇ ਆ ਜਿਹੜੇ ਲਿੰਕ ਰੋਡ ਦਾ ਫਰੰਟ ਨੇ, ਤਿੰਨ ਕਿੱਲੇ ਜਿਹੜੇ ਲਿੰਕ ਰੋਡ ਦਾ ਫਰੰਟ ਹੈ, ਤੁਸੀਂ ਸਿੱਧਾ ਲਿੰਕ ਰੋਡ ਤੋਂ ਆਪਣੇ ਖੇਤ ਦੇ ਵਿੱਚ ਐਂਟਰ ਹੁੰਦੇ ਹੋ। ਉਹ ਤੋਂ ਬਾਅਦ ਤਿੰਨ ਮੋਟਰਾਂ ਤਾਂ ਹੈ ਹੀ ਹੈ ਵੀ ਪਾਣੀ ਦੀ ਕਿਸੇ ਗੱਲੋਂ ਕੋਈ ਕਮੀ ਨਹੀਂ ਹੈਗੀ ਜੀ। ਠੀਕ ਹੈ ਜੀ, ਤੇ ਹੁਣ ਕਰ ਰਹੇ ਨੇ ਜੀ ਆਪਾਂ ਰੇਟ ਦੀ ਗੱਲ। ਇਹ ਏਰੀਆ ਦਾ ਜਿਹੜਾ ਰੇਟ ਹੈ ਬਈ ਵਧੀਆ ਜਿਹੜਾ ਰੇਟ ਚੰਗੀ ਜ਼ਮੀਨ ਦਾ ਜਿਹੜਾ ਆਪਾਂ ਕਹਿ ਦਈਏ ਰੇਟ, ਜਿਹੜੀ ਇੱਕ ਨੰਬਰ ਜ਼ਮੀਨ ਇੱਕ ਨੰਬਰ ਪਾਣੀ ਦੇ ਸਾਧਨ ਵਾਲੀ ਜ਼ਮੀਨਾਂ ਦਾ ਰੇਟ ਹੈ ਜਿਹੜਾ ਉਹ ਸੈਂਤੀ ਲੱਖ ਰੁਪਏ ਵੀਰ ਨੇ ਮੰਗਿਆ। ਬਾਕੀ ਤੁਸੀਂ ਰੇਟ ਹੈ ਜਿਹੜਾ ਮੌਕੇ ਦੇ ਉੱਪਰ ਥੋੜ੍ਹਾ ਘਣਾ ਘੱਟ ਸਕਦਾ। ਇਹ ਜਿਹੜੀ ਤਰੀਕ ਨੂੰ ਵੀਡੀਓ ਚੜ੍ਹੀ ਹੁੰਦੀ ਆ ਉਹ ਤਰੀਕ ਦਾ ਇਹ ਰੇਟ ਹੁੰਦਾ, ਉਦੋਂ ਇੱਕ ਮਹੀਨੇ ਤੱਕ ਦਾ। ਕਈ ਵਾਰੀ ਤੁਸੀਂ ਯਾਰ ਛੇ ਮਹੀਨਿਆਂ ਬਾਅਦ ਜਾਂ ਚਾਰ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਵੀਡੀਓ ਦੇਖਦੇ ਹੋ, ਫਿਰ ਫੋਨ ਕਰਦੇ ਹੋ, ਯਾਰ ਅਗਲਾ ਕਹਿ ਦਿੰਦਾ ਵੀ ਯਾਰ ਪਹਿਲਾਂ ਤਾਂ ਸੈਂਤੀ ਮੰਗ ਰਹੇ ਸੀ, ਹੁਣ ਤੁਸੀਂ ਚਾਲੀ ਮੰਗੀ ਜਾਂਦੇ ਹੋ। ਪਰ ਤੁਹਾਨੂੰ ਪਤਾ ਹੈ ਵੀ ਜ਼ਮੀਨ ਇਹੋ ਜਿਹੀ ਚੀਜ਼ ਹੈ ਜਿਹੜੀ ਟਾਈਮ ਟੂ ਟਾਈਮ ਹੈ ਨਾ ਰੇਟ ਉਹਦਾ ਚੜ੍ਹਦਾ ਹੀ ਰਹਿੰਦਾ, ਤਾਂ ਕਰਕੇ ਇਹ ਜਿਹੜਾ ਆਪਣਾ ਰੇਟ ਹੁੰਦਾ ਇਹ ਇੱਕ ਮਹੀਨੇ ਤੱਕ ਦਾ ਹੁੰਦਾ। ਜਦੋਂ ਤੋਂ ਵੀਡੀਓ ਪਬਲਿਸ਼ ਕੀਤੀ ਉਦੋਂ ਬਾਅਦ ਇੱਕ ਮਹੀਨੇ ਤੱਕ ਦਾ ਰੇਟ ਇਹ ਸੈਂਤੀ ਲੱਖ ਰੁਪਈਆ ਮੰਗਿਆ ਗਿਆ। ਬਾਕੀ ਤੁਹਾਡਾ ਹੈ ਨਾ ਟਾਈਮ ਦੇ ਹਿਸਾਬ ਨਾਲ ਮੌਕੇ 'ਤੇ ਜਦੋਂ ਤੁਸੀਂ ਗੱਲ ਕਰੋਗੇ ਉਹ ਰੇਟ ਉੱਪਰ ਨੀਚੇ ਹੋ ਸਕਦਾ ਜੀ।
ਹੁਣ ਕਰ ਲੈਂਦੇ ਆਪਾਂ ਏਰੀਏ ਦੀ ਗੱਲ। ਏਰੀਏ ਦੀ ਗੱਲ ਕਰੀਏ ਤਾਂ ਜੀ ਪਿੰਡ ਚੇਤਾ ਫਗਵਾੜਾ ਦੇ ਨੇੜੇ ਹੈ ਜੀ। ਪਿੰਡ ਦਾ ਨਾਂ ਹੈਗਾ ਜੀ ਚੇਤਾ, ਫਗਵਾੜਾ ਦੇ ਨੇੜੇ ਹੈ। ਤੇ ਬਾਕੀ ਤੁਹਾਨੂੰ ਨੰਬਰ ਇਹਨਾਂ ਦਾ ਸਕਰੀਨ ਦੇ ਉੱਪਰ ਸ਼ੋਅ ਕਰ ਦਿੰਦੇ ਹਾਂ। ਤੁਹਾਡੀ ਸਕਰੀਨ ਦੇ ਉੱਤੇ ਨੰਬਰ ਆ ਚੁੱਕਿਆ ਜੀ। ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ, ਉਹਨਾਂ ਤੋਂ ਵੀਡੀਓ, ਫੋਟੋਆਂ, ਜੋ ਵੀ ਜਾਣਕਾਰੀ ਤੁਸੀਂ ਮੰਗਵਾ ਸਕਦੇ ਹੋ। ਠੀਕ ਹੈ ਜੀ। ਬਾਕੀ ਜਾ ਕੇ ਦੇਖਿਆ ਕਰੋ, ਫੋਨ ਦੇ ਉੱਪਰ ਕੋਈ ਵੀ ਡੀਲ ਨਹੀਂ ਕਰਨੀ ਤੁਸੀਂ, ਨਾ ਹੀ ਕਿਸੇ ਨਾਲ ਪੈਸੇ ਦਾ ਲੈਣ ਦੇਣ ਕਰਨਾ। ਤੁਸੀਂ ਜਾ ਕੇ ਪਹੁੰਚੋ, ਵਿਜ਼ਿਟ ਕਰੋ, ਦੇਖੋ ਹੈ ਨਾ, ਮਾਰਾ ਮਾਹੌਲ ਦੇਖ ਕੇ ਫੇਰ ਹੀ ਅਗਲੇ ਨਾਲ ਸਾਈ ਵਗੈਰਾ ਜੋ ਵੀ ਤੁਸੀਂ ਕਰਨੀ ਹੈ ਕਰੋ। ਫੋਨ ਦੇ ਉੱਪਰ ਕੋਈ ਲੈਣ ਦੇਣ ਨਹੀਂ ਕਰਨਾ, ਕਿਉਂਕਿ ਧੋਖਾਧੜੀ ਵਾਲਾ ਬਹੁਤ ਜ਼ਿਆਦਾ ਸਿਸਟਮ ਚੱਲਿਆ ਹੋਇਆ, ਤਾਂ ਕਰਕੇ ਉਹ ਤੋਂ ਵੀ ਅਵੇਅਰਨੈਸ ਰਹਿਣਾ। ਤਾਂ ਕਰਕੇ ਅਸੀਂ ਬਹੁਤ ਚੀਜ਼ਾਂ ਚੈੱਕ ਕਰਕੇ ਐਡ ਲਾਉਂਦੇ ਹਾਂ, ਫਿਰ ਵੀ ਕਈ ਵਾਰੀ ਕੋਈ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਐਡ ਮਤਲਬ ਕਿ ਫੇਕ ਕਰਵਾ ਦਿੰਦੇ ਨੇ। ਤਾਂ ਉਹਨਾਂ ਲਈ ਤੁਸੀਂ ਜਾ ਕੇ ਵਿਜ਼ਿਟ ਜ਼ਰੂਰ ਜ਼ਰੂਰ ਕਰਿਆ ਕਰੋ ਤੇ ਫੋਨ ਦੇ ਉੱਪਰ ਕੋਈ ਵੀ ਕਿਸੇ ਨਾਲ ਇੱਕ ਪੰਜੀ ਦੀ ਵੀ ਆਪਾਂ ਲੈਣ ਦੇਣ ਨਹੀਂ ਕਰਨਾ ਜੀ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਖਾਸ ਏਰੀਏ ਦੀ ਭਾਲ ਹੈਗੀ ਹੈ ਜ਼ਮੀਨ ਦੀ, ਤਾਂ ਤੁਹਾਡੀ ਭਾਲ ਆਪਣੇ ਚੈਨਲ ਤੇ ਆ ਕੇ ਮੁੱਕ ਜਾਂਦੀ ਹੈ। ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਕਮੈਂਟਾਂ ਵਿੱਚ ਦੱਸ ਦਿਓ ਕਿਹੜੇ ਇਲਾਕੇ ਦੀ ਕਿਹੋ ਜਿਹੀ ਜ਼ਮੀਨ ਚਾਹੀਦੀ ਹੈ, ਤੁਹਾਡੇ ਲਈ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ ਜੀ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਘੈਂਟ ਨਵੀਂ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।